ਨਮਸਕਾਰ ਦੋਸਤੋ, ਤੁਸੀਂ ਜੁੜ ਚੁੱਕੇ ਹੋ R K G T V live ਚੌਵੀ ਤੇ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਵਰਵਲ। ਸਭ ਨੂੰ ਪਤਾ ਹੈ, ਫਾਜ਼ਿਲਕਾ ਸਰਹੱਦੀ ਇਲਾਕਾ ਬਾਰਡਰ ਪੱਟੀ ਤੇ ਜੋ ਪਾਣੀ ਦੀਆਂ ਸਥਿਤੀਆਂ ਬਣੀਆਂ ਹੋਈਆਂ ਨੇ। ਇਸ ਟਾਈਮ ਮੌਜੂਦ ਹਾਂ ਅਸੀਂ ਪਿੰਡ ਘੁਰਕੇ ਦੇ ਲਗਭਗ ਪਿੰਡਾਂ ਦੇ ਵਿੱਚ। ਤਸਵੀਰਾਂ ਦਿਖਾ ਦਈਏ ਤੁਹਾਨੂੰ ਜਿਹੜੀਆਂ ਪਾਣੀ ਦਾ ਜਲ ਥਲ ਹੋਈ ਹੋਈ ਹੈ ਹੈ ਜਿਹੜਾ ਕਾਫੀ ਰਕਬਾ ਜਿਹੜਾ ਕਾਫੀ ਰਕਬਾ ਹੜ੍ਹਾਂ ਦੀ ਮਾਰ ਥੱਲੇ ਆ ਗਿਆ ਹੈ। ਜਿਸ ਤਰ੍ਹਾਂ ਦੋ ਹਜ਼ਾਰ ਤੇਈ ਦੀ ਗੱਲ ਕਰ ਲਈ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸ ਜਗ੍ਹਾ ਤੱਕ ਪਾਣੀ ਪਹੁੰਚਦਾ ਹੋ ਗਿਆ ਸੀ। ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੋਂ ਤੱਕ ਲਗਭਗ ਪਾਣੀ ਪਹੁੰਚਿਆ ਸੀਗਾ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਬਾਈ ਜੀ ਵੀ ਸਾਡੇ ਨਾਲ ਮੌਜੂਦ ਨੇ, ਅਸੀਂ ਗੱਲਬਾਤ ਕਰ ਲਾਂਗੇ।
ਆਪਾਂ ਗੱਲਬਾਤ ਕਰਦੇ ਕਿਸੇ ਨਾਲ।
ਬਾਈ ਕਹਿ ਰਹੇ ਨੇ ਕੀ ਗੱਲਬਾਤ ਕਰੀਏ, ਹੜ੍ਹਾਂ ਦਾ ਸਥਿਤੀ ਇਹੋ ਜਿਹੀ ਬਣੀ ਹੋਈ ਹੈ, ਪਾਣੀ ਹੋ ਜਾ।
ਪਾਣੀ
ਬਾਈ, ਪਾਣੀ ਕੱਲ੍ਹ ਨੂੰ ਵਧਿਆ ਕਿ ਘਟਿਆ?
ਵਧਿਆ,
ਕਿੰਨਾ ਕੁ ਵਧ ਗਿਆ ਹੋਣਾ?
ਪਾਣੀ ਵਧ ਗਿਆ ਫੁੱਟ
ਫੁੱਟ ਕੁ।
ਪਿਛਲੇ ਸਾਲ ਉਹ ਉੱਥੋਂ ਆਇਆ ਨਹੀਂ ਗਿਆ। ਨਹੀਂ ਆ ਪੱਕੀ ਦਿਖਾਇਆ ਇਹ ਤਾਂ ਮੈਨੂੰ ਪਤਾ ਹੈ ਕਿ ਇਹ ਇੱਧਰ ਜ਼ਿਆਦਾ ਥੋੜਾ ਥੋੜਾ ਅੱਠ ਫੁੱਟ ਦੀ ਜ਼ਿਆਦਾ, ਅੱਠ ਫੁੱਟ ਦੀ ਕਿੱਥੇ ਜ਼ਿਆਦਾ। ਪਾਣੀ ਵੇਖਣਾ ਹੀ ਕਿੱਥੋਂ ਆਇਆ ਲਾ ਤੂੰ ਇੰਨਾ ਪੰਦੂ ਕਿੰਨੇ ਕੁ ਕਿੰਦਾ
ਅਗਾ ਪਾਣੀ ਵੱਧਦਾ ਜਾਂਦਾ ਹੈ।
ਜਿਹੜੇ ਕਿ ਕਾਫੀ ਪਿੰਡ ਹੜ੍ਹਾਂ ਦੀ ਮਾਰ ਥੱਲੇ ਪ੍ਰਭਾਵਿਤ ਹੋਏ ਨੇ, ਜਿੱਥੇ ਕਿ ਪੰਜਾਬ ਸਰਕਾਰ ਔਰ ਜਿਸ ਤਰ੍ਹਾਂ ਸਮਾਜ ਸੇਵੀ ਸੰਸਥਾ ਵੱਲੋਂ ਹਰ ਜਗ੍ਹਾ 'ਤੇ ਸਹਾਇਤਾ ਕੀਤੀ ਜਾ ਰਹੀ ਹੈ।
ਹੜ੍ਹ ਦੀ ਸਥਿਤੀ ਬਣੀ ਹੈ, ਜਿਸ ਤਰ੍ਹਾਂ ਤੁਸੀਂ ਤਸਵੀਰਾਂ 'ਚ ਦੇਖ ਸਕਦੇ, ਜ਼ੂਮ ਕਰਕੇ ਦਿਖਾ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਕਿ ਲੋਕ ਜਿਹੜੇ ਛੱਤਾਂ ਤੇ ਆਪਣਾ ਰਹਿਣ ਬਸੇਰਾ ਕਰ ਰਹੇ ਨੇ।
ਪਾਣੀ ਠੰਡੇ ਦਰਿਆਵਾਂ ਦੇ, ਇੱਥੇ ਠੰਡਾ ਆਇਆ, ਉੱਥੇ ਗਰਮ ਹੀ ਹੈ ਨਾ। ਪਾਣੀ ਹੁਣ ਐਨ ਵੀ ਚੱਲਿਆ ਸਮਝ, ਇਧਰੋਂ ਨਹੀਂ ਆਉਂਦਾ, ਐਨ ਵੀ ਪਾਣੀ ਬੜਾ ਲੈਂਦਾ।
ਜੋ ਕਿ ਤਸਵੀਰਾਂ 'ਚ ਦੇਖ ਸਕਦੇ ਹੋ, ਇੱਧਰ ਨਾਲ ਇੱਕ ਢਾਣੀ ਵੀ ਸੀ ਜਿੱਥੇ ਬਿਲਕੁਲ ਘਰ 'ਚ ਤਾਂ ਪਾਣੀ ਦੀ ਬੱਚਤ ਹੈ, ਪਰ ਤਸਵੀਰਾਂ 'ਚ ਦੇਖ ਸਕਦੇ ਜਿਹੜੀਆਂ ਦੀਵਾਰਾਂ ਦੇ ਨਾਲ ਪਾਣੀ ਲੱਗ ਚੁੱਕਿਆ ਹੈ। ਤਸਵੀਰਾਂ ਤੁਹਾਨੂੰ ਬਿਲਕੁਲ ਗਰਾਊਂਡ ਲੈਵਲ ਦੀਆਂ ਦਿਖਾ ਰਹੇ ਹਾਂ। ਕੋਸ਼ਿਸ਼ ਕਰਾਂਗੇ ਪਾਣੀ ਤੋਂ, ਚਲੋ ਮੰਨਦੇ ਹਾਂ ਸਾਡੇ ਕੋਲ ਇਸ ਟਾਈਮ ਦੋ ਦੋ ਫੁੱਟ ਤੱਕ ਪਾਣੀ ਹੈਗਾ, ਪਰ ਕੋਸ਼ਿਸ਼ ਕਰਾਂਗੇ ਅੱਗੇ ਜਾਣ ਦੀ ਵੀ।
ਕਿਵੇਂ?
ਬਾਈ ਜੀ, ਨਾਮ ਤੁਹਾਡਾ?
ਦੱਸ ਸਿੰਦਰ ਸਿੰਘ।
ਪਾਣੀ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ?
ਪਾਣੀ ਬੜਾ ਜ਼ਿਆਦਾ ਹੈ।
ਇਹ ਕੱਲ੍ਹ ਨਾਲੋਂ ਵਧਿਆ ਘਟਿਆ?
ਵੱਧ ਗਿਆ, ਵੱਧ ਗਿਆ।
ਲਗਭਗ ਕਿੰਨਾ ਕੁ?
ਚਾਰ ਇੰਚ।
ਚਾਰ ਕੁ ਇੰਚ ਹੀ ਵਧਿਆ ਕੱਲ੍ਹ ਨਾਲੋਂ।
ਹਾਂ, ਲਾਧੂਕਾ।
ਆਪਣਾ ਪਿੰਡ ਕਿਹੜਾ ਬਈ? ਬਾਈ ਜੀ ਲਾਧੂਕਾ ਤੋਂ ਆਏ ਸੀ ਤੇ ਇਹ ਕਹਿ ਰਹੇ ਨੇ ਵੀ ਅਸੀਂ ਹਰ ਰੋਜ਼ ਹੀ ਇੱਥੇ ਜਿਵੇਂ ਢਾਣੀ ਤੇ ਪਹੁੰਚਦੇ ਨੇ ਤੇ ਪਾਣੀ ਦੀ ਸਥਿਤੀ ਜਿਹੜੀ ਕੱਲ੍ਹ ਨਾਲੋਂ ਲਗਭਗ ਚਾਰ ਕੁ ਇੰਚ ਵਧੀ ਹੋਈ ਹੈ। ਜਿਸ ਤਰ੍ਹਾਂ ਮੀਡੀਆ ਦੀ ਗੱਲ ਕਰ ਲਈ, ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਆ ਰਹੀਆਂ ਨੇ ਕਿ ਪਾਣੀ ਦੀ ਸਥਿਤੀ ਹੈ ਕਾਫੀ ਵਧੀਆ, ਕਾਫੀ ਵਧੀ ਤੇ ਹੈ, ਪਰ ਇੰਨੀ ਨਹੀਂ ਜਿੰਨਾ ਕਿ ਦੱਸਿਆ ਜਾ ਰਿਹਾ। ਚਾਰ ਕੁ ਇੰਚੀ ਦੇ ਲਗਭਗ ਪਾਣੀ ਵਧਿਆ ਹੋਇਆ।
ਸਾਹਮਣੇ ਬਾਈ ਹਰੀ ਵੀ ਆ ਰਹੇ ਨੇ, ਵੀਰ ਛੋਟੇ, ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ, ਪਰ ਫਿਲਹਾਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਅੱਗੇ ਜਾ ਕੇ ਆਇਓ ਬਾਈ, ਕਿਸ ਤਰ੍ਹਾਂ ਦੇ ਹਾਲਾਤ ਨੇ? ਇਹ ਕਿਹੜੇ ਪਿੰਡ ਤੱਕ ਜਾ ਕੇ ਆਏ ਜੀ?
ਉਹ ਤਾਂ ਇੱਥੋਂ ਨੇੜੇ ਹੀ ਜਾਟੇ ਆ।
ਕਿਸ ਤਰ੍ਹਾਂ ਦੇ ਹਾਲਾਤ ਨੇ ਪਾਣੀ ਦੇ?
ਆਹ ਤਾਂ ਬੜੇ ਮਾੜੇ ਨੇ।
ਹੈ ਜਿਹੜਾ ਪਾਣੀ ਅੱਗੇ ਨਾਲੋਂ ਵਧਿਆ ਜਾਂ ਘਟਿਆ?
ਪਾਣੀ ਵੱਧ ਹੈ, ਪਾਣੀ ਫੁੱਟ ਡੇਢ ਵੱਧ ਗਿਆ
ਕਿੰਨਾ ਕੁ? ਅੱਛਾ, ਹੈ ਅੱਜ ਵਧਿਆ ਕਿ ਕੱਲ੍ਹ ਦਾ?
ਇਹ ਰਾਤ ਦਾ।
ਰਾਤ ਦਾ ਵਧਿਆ, ਠੀਕ ਹੈ। ਬਾਈਆਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ ਜਿਹੜਾ ਪਾਣੀ ਰਾਤ ਦਾ ਕੁੱਲ ਮਿਲਾ ਕੇ ਫੁੱਟ ਡੇਢ ਵਧਿਆ। ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਜਿਸ ਤਰ੍ਹਾਂ ਤੁਹਾਡਾ ਮਨ ਲੱਗਦਾ ਉਸੇ ਤਰ੍ਹਾਂ ਹੀ ਹੈ ਦੱਸ ਦਿੰਦੇ ਵੀ ਜਿਵੇਂ ਕੱਲ੍ਹ ਦਾ ਵਧਿਆ ਜਾਂ ਅੱਜ ਦਾ ਵਧਿਆ।
ਇਹ ਗੰਢ ਡੋਰਾ ਲਈ ਆ ਉਹ ਖੜਾ ਨਾੜ ਕਲਟੇ ਵੀ।
ਨਹੀਂ ਵਰਦਾ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ, ਕਿਹੜੇ ਪਿੰਡ ਦੇ ਹੋ?
ਹਾਂਜੀ, ਵਿਕਰਮ, ਘੁਰਕੇ ਪਿੰਡ ਜੀ।
ਜਿਹੜਾ ਪਾਣੀ ਦੀ ਸਥਿਤੀ ਹੈਗੀ ਹੈ, ਕਿਸ ਤਰ੍ਹਾਂ ਦੀ ਲੱਗ ਰਹੀ ਹੈ?
ਪਾਣੀ ਵਾਹਵਾ ਹੀ ਹੈ ਇੱਥੇ।
ਅੱਛਾ, ਲਗਭਗ ਹੁਣ ਕਿੰਨੇ ਲੋਕ ਰਹਿ ਰਹੇ ਨੇ ਉੱਥੇ?
ਇੱਥੇ ਅਜੇ ਘੁਰਕਾ ਪਿੰਡ ਤਾਂ ਸਾਰੇ ਬੈਠਾ।
ਸਾਰੇ ਬੈਠਾ।
ਹਾਂਜੀ, ਕੋਈ ਢਾਣੀਆਂ ਵੀ ਹੈਗੀਆਂ ਥੋੜ੍ਹੀਆਂ ਬਹੁਤ।
ਹੂੰ,
ਮੇਨ ਮੇਨ ਬੰਦੇ ਇੱਥੇ ਨੇ, ਪਸ਼ੂ ਲੈ ਕੇ ਬਾਹਰ ਚਲੇ ਗਏ ਸੀ।
ਠੀਕ ਹੈ।
ਹਾਂਜੀ
ਜਿਸ ਤਰ੍ਹਾਂ ਸਰਕਾਰ ਦੇ ਵੱਲੋਂ ਜਾਂ ਪ੍ਰਸ਼ਾਸਨ ਦੇ ਵੱਲੋਂ ਖਾਣ ਪੀਣ ਦਾ ਜਾਂ ਪੱਠਿਆਂ ਦਾ ਸਹਾਇਤਾ ਇੱਥੇ ਪਹੁੰਚ ਰਹੀ ਹੈ?
ਹਾਂਜੀ ਹਾਂਜੀ ਸਰਕਾਰ ਵੱਲੋਂ ਤਾਂ ਹਜੇ ਆਪਾਂ ਨੂੰ ਪੱਕਾ ਪਤਾ ਨਹੀਂ ਗਾ, ਬਾਕੀ ਆ ਜਿਹੜੇ ਸਮਾਜ ਸੇਵੀ ਬੰਦੇ ਨੇ, ਇਹਨਾਂ ਦੇ ਵੱਲੋਂ ਫੁੱਲ ਸੇਵਾ ਚੱਲ ਰਹੀ ਹੈ।
ਹੂੰ, ਠੀਕ।
ਹਾਂਜੀ, ਤੇ ਆਪਣੇ ਇੱਥੇ ਮੈਂ ਕਹਿਣਾ ਚਾਹੁੰਦਾ ਵੀ ਸੁੱਕੇ ਰਾਸ਼ਨ ਦੀ ਨਾ ਘੱਟ ਖੇਚਲ ਕਰਨ ਸਾਰੇ, ਵੀ ਲੋਕਾਂ ਕੋਲ ਹੋ ਗਿਆ ਵਾਧੂ, ਤੇ ਐਵੇਂ ਹੁਣ ਲੋਕਾਂ ਹਲਕੀ ਮਾਰਨਾ ਹੈ।
ਹਾਂਜੀ, ਜਿਸ ਤਰ੍ਹਾਂ ਜੀ ਹੂੰ
ਤੇ ਜਿੰਨਾ ਹੋ ਸਕੇ ਪਸ਼ੂਆਂ ਦਾ ਲੈ ਆਉਣ ਜਾਂ ਪੱਕਿਆ ਹੋਇਆ ਰਾਸ਼ਨ ਲੈ ਆਉਣ, ਕੋਈ ਚੱਕਰ ਨਹੀਂ।
ਹੈ ਵੀਰ ਜੀ ਨੇ ਬਹੁਤ ਵਧੀਆ ਸਵਾਲ ਕੀਤਾ ਹੈ ਕਿ ਜਿਹੜਾ ਰਾਸ਼ਨ ਹੈ ਉਹਨੂੰ ਨਾ ਲੈਂਦਾ, ਜਿਹੜੀ ਜ਼ਰੂਰਤ ਹੈ ਸੁੱਕੇ ਦੀ ਹੈ, ਪੱਠੇ ਦੀ ਹੈ, ਜਿਹੜਾ ਮਾਲ ਪਸ਼ੂ ਦੀ ਜ਼ਰੂਰਤ ਹੈ, ਜਿਹੜਾ ਰਾਸ਼ਨ ਹੈ ਸਾਡੇ ਲਈ ਬਹੁਤ ਹੈ। ਫਿਲਹਾਲ ਜਿਹੜੀ ਰਾਸ਼ਨ ਸਮੱਗਰੀ ਹੈ, ਰਾਸ਼ਨ ਸਮੱਗਰੀ ਜਿਹੜੀ ਸੁੱਕੀ ਹੈ ਉਹ ਦਿੱਤੀ ਜਾਵੇ ਤਾਂ ਬਿਹਤਰ ਰਹੇਗੀ ਕਿ ਸਾਨੂੰ ਜਿਹੜਾ ਆਉਣ ਵਾਲੇ ਸਮੇਂ 'ਤੇ ਕੰਮ ਦੇ ਸਕੇ। ਜੇ ਗੱਲ ਅਸੀਂ ਪ੍ਰਸ਼ਾਸਨ ਦੀ ਕੀਤੀ ਕਿ ਵੀ ਹਾਲੇ ਤੱਕ ਪ੍ਰਸ਼ਾਸਨ ਤਾਂ ਇੱਥੇ ਨਹੀਂ ਆਇਆ, ਪਰ ਜਿਹੜੀਆਂ ਸੰਸਥਾ ਹੈਗੀਆਂ ਨੇ, ਸਮਾਜ ਸੇਵੀ ਸੰਸਥਾ ਦੇ ਵੱਲੋਂ ਸਾਡੇ ਕੋਲੇ ਜਿਹੜਾ ਲੰਗਰ ਪਾਣੀ ਪਹੁੰਚ ਰਿਹਾ।
ਘੁਰਕਾ ਘੁਰਕਾ ਪਿੰਡ ਹੀ ਹੈ ਨਾ, ਜਿਹੜਾ ਘੁਰਕੇ ਟਾਹਣੀਆਂ ਹੈ।
ਹਾਂ।
ਇੱਥੋਂ ਸਾਹਮਣੇ ਜਿਹੜੇ ਆ ਘੁਰਕਾ ਪਿੰਡ ਹੈ, ਮੰਡੀ ਲਾਧੂਕਾ ਦੇ ਨੇੜੇ, ਤੇ ਇੱਧਰੋਂ ਤੁਹਾਨੂੰ ਦਿਖਾ ਦਈਏ ਘੁਰਕੇ ਦੀਆਂ ਟਾਹਣੀਆਂ ਜਿਹੜੀਆਂ ਨੇ। ਫਿਲਹਾਲ ਜਿਸ ਤਰ੍ਹਾਂ ਦੱਸ ਰਿਹਾ ਵੀ ਖੇਤੀ ਦੇ ਖੇਤਾਂ ਦੇ ਖੇਤਰਾਂ ਦੇ ਵਿੱਚ ਪਾਣੀ ਪਹੁੰਚਿਆ, ਪੱਠਾ ਡੱਠਾ ਜਿਹੜਾ ਖਰਾਬ ਹੋ ਚੁੱਕਿਆ ਹੈ ਤੇ ਜਿਹੜੇ ਘਰਾਂ ਦੇ ਵਿੱਚ ਹਾਲੇ ਕੁਛ ਕੁਛ ਘਰਾਂ ਦੇ ਜਿਹੜੇ ਬਾਹਰਲੀ ਸਾਈਡ ਤੇ ਫਿਰਨੀ ਦੇ ਘਰ ਨੇ, ਉਹਨਾਂ ਤੇ ਪਾਣੀ ਪਹੁੰਚਿਆ, ਫਿਲਹਾਲ ਪਿੰਡ ਦੇ ਵਿੱਚ ਨਹੀਂ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਮੰਡੀ ਲਾਧੂਕਾ ਦੇ ਨੇੜੇ ਪਿੰਡ ਘੁਰਕਾ ਤੋਂ।
ਮੰਡੀ ਲਾਧੂਕਾ ਪਿੰਡ ਘੁਰਕਾ ਤੋਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਇੱਥੇ ਲਗਭਗ ਟਾਹਣੀਆਂ ਵੀ ਹੜ੍ਹ ਦੀ ਮਾਰ ਥੱਲੇ ਸਾਰੇ ਆਈਆਂ ਤੇ ਜ਼ਮੀਨਾਂ ਦੀ ਗੱਲ ਕਰ ਲਈ, ਜ਼ਮੀਨੀ ਪੱਧਰ ਤੇ ਤਾਂ ਸਭ ਕੁਝ।
ਬੋਲੇ ਸੋਹਣੀ ਹਰ ਚੀਜ਼।
ਫਾਜ਼ਿਲਕਾ ਦੇ ਪਿੰਡ ਮੰਡੀ ਲਾਧੂਕਾ ਤੋਂ ਘੁਰਕਾ ਪਿੰਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਕੋਸ਼ਿਸ਼ ਕਰਾਂਗੇ ਅੱਗੇ ਜਾਣ ਦੀ ਵੀ। ਫਿਲਹਾਲ ਜਿੱਥੇ ਤੱਕ ਅਸੀਂ ਪਹੁੰਚੇ ਹਾਂ, ਲਗਭਗ ਦੋ ਤੋਂ ਢਾਈ ਫੁੱਟ ਤੱਕ ਦਾ ਪਾਣੀ ਹੋ ਗਿਆ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵਾਹਿਗੁਰੂ ਲਿਖ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਮਿਹਰ ਕਰੇ, ਸੱਚੇ ਪਾਤਸ਼ਾਹ, ਪਾਣੀ ਦਾ ਜਿਹੜਾ ਵਹਾਅ ਹੈ ਘਟਦਾ ਜਾਵੇ ਔਰ ਆਪੋ ਆਪਣੇ ਘਰਾਂ ਦੇ ਵਿੱਚ ਇਹ ਲੋਕ ਜਿਹੜੇ ਸੁਰੱਖਿਅਤ ਪਹੁੰਚ ਜਾਣ। ਹੈ, ਜਿਹੜਾ ਸਮਾਨ ਦੀ ਗੱਲ ਕਰ ਲਈ, ਘਰਾਂ ਦੇ ਵਿੱਚੋਂ ਅ, ਸਮਾਨ ਜਿਹੜਾ ਪਾਣੀ ਥੋੜ੍ਹਾ ਵਧਣ ਕਾਰਨ ਸਮਾਨ ਕੱਢਣਾ ਸ਼ੁਰੂ ਕਰ ਦਿੱਤਾ ਹੈ। ਹੈ, ਜਿਹੜਾ ਮਾਲ ਪਸ਼ੂ ਅ, ਵਰਤੋਂ ਦਾ ਘਰੇਲੂ ਸਮਾਨ ਜਿਹੜਾ ਹੈ ਪਹੁੰਚਾਉਣਾ ਸ਼ੁਰੂ ਕਰ ਦਿੱਤਾ ਗਿਆ। ਜਿਹੜੇ ਹੈ, ਰਾਹਤ ਕੈਂਪਾਂ ਦੇ ਵਿੱਚ ਸਮਾਨ ਪਹੁੰਚੇਗਾ। ਓਕੇ, ਇੱਥੋਂ ਓਕੇ।